ਸਮਾਜ ਵਿੱਚ ਇੱਜਤ ਵਧਾਉਣ ਲਈ ਪੰਦਰਾਂ ਗੁਪਤ ਤਰੀਕੇ। ਹਰ ਕੋਈ ਆਪਣੀ ਰਿਸਪੈਕਟ ਚਾਹੁੰਦਾ ਹੈ। ਹਰ ਕੋਈ ਚਾਹੁੰਦਾ ਹੈ ਕਿ ਲੋਕ ਉਸ ਦੀ ਇੱਜਤ ਕਰਨ, ਲੋਕ ਉਸ ਨੂੰ ਪੁੱਛਣ, ਉਸ ਦਾ ਸਨਮਾਨ ਕਰਨ। ਪਰ ਜੇਕਰ ਤੁਹਾਡੇ ਨਾਲ ਇਸ ਤਰ੍ਹਾਂ ਨਹੀਂ ਹੋ ਰਿਹਾ ਤੇ ਤੁਸੀਂ ਨਿਰਾਸ਼ ਹੋ, ਜੇਕਰ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਲੋਕ ਕਿਉਂ ਤੁਹਾਡੀ ਵੈਲਿਊ ਨਹੀਂ ਕਰ ਰਹੇ, ਕਿਉਂ ਤੁਹਾਡੀ ਗੱਲ ਨਹੀਂ ਸੁਣ ਰਹੇ, ਕਿਉਂ ਤੁਹਾਡਾ ਸਾਥ ਨਹੀਂ ਦੇ ਰਹੇ, ਇਹੋ ਜਿਹੇ ਸਮੇਂ ਵਿੱਚ ਤੁਸੀਂ ਉਦਾਸ ਹੋ ਤੇ ਜੇਕਰ ਤੁਸੀਂ ਇਹ ਜਾਣਨਾ ਹੈ ਕਿ ਖੁਦ ਦੀ ਕੀਮਤ ਕਿਵੇਂ ਵਧਾਈਏ ਤਾਂ ਜੋ ਲੋਕ ਤੁਹਾਨੂੰ ਪਸੰਦ ਕਰਨ ਲੱਗਣ, ਰਿਸਪੈਕਟ ਕਰਨ, ਤਾਂ ਅੱਜ ਅਸੀਂ ਤੁਹਾਨੂੰ ਕੁਝ ਉਪਾਅ ਦੱਸਾਂਗੇ। ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਲਾਈ ਕਰੋਗੇ ਤਾਂ ਤੁਹਾਡੀ ਵੈਲਿਊ ਜ਼ਰੂਰ ਵਧੇਗੀ। ਪਰ ਇਸ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਜੈ ਸ਼੍ਰੀ ਕ੍ਰਿਸ਼ਨਾ ਜ਼ਰੂਰ ਲਿਖਣਾ। ਨੰਬਰ ਇੱਕ, ਆਪਣੀ ਪਰਸਨੈਲਿਟੀ ਡਿਵੈਲਪ ਕਰੋ। ਬੇਢੰਗ ਤਰੀਕੇ ਨਾਲ ਰਹਿਣ ਵਾਲੇ ਵਿਅਕਤੀ ਨੂੰ ਲੋਕ ਕਦੇ ਵੀ ਓਨੀ ਇੱਜ਼ਤ ਨਹੀਂ ਦਿੰਦੇ ਜਿੰਨੀ ਸਾਫ਼ ਸੁਥਰੇ ਤੇ ਫਿੱਟ ਲੋਕਾਂ ਨੂੰ ਮਿਲਦੀ ਹੈ। ਜੋ ਲੋਕ ਆਪਣੀ ਸਾਫ਼ ਸਫਾਈ ਤੇ ਫਿਟਨੈਸ ਦਾ ਖਿਆਲ ਰੱਖਦੇ ਹਨ, ਉਹਨਾਂ ਨੂੰ ਲੋਕ ਅਲੱਗ ਨਜ਼ਰੀਏ ਨਾਲ ਦੇਖਦੇ ਹਨ। ਇਸ ਲਈ ਸਭ ਤੋਂ ਪਹਿਲਾਂ ਆਪਣੇ ਵਿਅਕਤੀਤਵ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰੋ। ਹਮੇਸ਼ਾ ਨਹਾ ਧੋ ਕੇ ਰਹੋ, ਚੰਗੇ ਕੱਪੜੇ ਪਾਓ ਤੇ ਆਪਣੀ ਦਾੜ੍ਹੀ ਤੇ ਵਾਲਾਂ ਨੂੰ ਸੈੱਟ ਰੱਖੋ। ਸਭ ਤੋਂ ਪਹਿਲੀ ਚੀਜ਼ ਤੁਹਾਡਾ ਦਿਖਾਵਾ ਹੀ ਹੁੰਦਾ ਹੈ। ਤੁਸੀਂ ਚਾਹੇ ਕਿੰਨੇ ਵੀ ਗਿਆਨੀ ਕਿਉਂ ਨਾ ਹੋ, ਪਰ ਜੇਕਰ ਤੁਸੀਂ ਢੰਗ ਨਾਲ ਸਾਫ਼ ਸੁਥਰੇ ਨਹੀਂ ਰਹਿੰਦੇ ਤਾਂ ਲੋਕ ਤੁਹਾਨੂੰ ਇਗਨੋਰ ਕਰਨਾ ਬਿਹਤਰ ਸਮਝਦੇ ਹਨ। ਨੰਬਰ ਦੋ, ਕਿਸੇ ਤੋਂ ਡਰੋ ਨਾ। ਜੇਕਰ ਤੁਸੀਂ ਸੋਚ ਰਹੇ ਹੋ ਕਿ ਲੋਕਾਂ ਵਿੱਚ ਆਪਣੀ ਇੱਜ਼ਤ ਕਿਵੇਂ ਵਧਾਈਏ ਤਾਂ ਅੱਜ ਤੋਂ ਹੀ ਡਰਨਾ ਛੱਡ ਦਿਓ। ਤੁਹਾਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਉਸ ਗੱਲ ਨੂੰ ਯਾਦ ਕਰਨਾ ਹੋਵੇਗਾ ਜਦ ਉਹਨਾਂ ਨੇ ਕਿਹਾ ਸੀ ਕਿ ਕੋਈ ਤੁਹਾਨੂੰ ਮਾਰ ਨਹੀਂ ਸਕਦਾ, ਕੋਈ ਤੁਹਾਡਾ ਕੁਝ ਵਿਗਾੜ ਨਹੀਂ ਸਕਦਾ, ਬਸ ਤੁਸੀਂ ਕੋਈ ਗਲਤ ਕੰਮ ਨਾ ਕਰੋ। ਤੁਸੀਂ ਵੀ ਇਹੀ ਕਰਨਾ ਹੈ, ਸਮਾਜ ਨੂੰ ਦਿਖਾਉਣਾ ਹੈ ਕਿ ਤੁਹਾਡੇ ਅੰਦਰ ਕਿਸੇ ਵੀ ਚੀਜ਼ ਦਾ ਖੌਫ ਨਹੀਂ ਹੈ। ਤੁਸੀਂ ਸੱਚ ਤੇ ਨਿਆਂ ਲਈ ਹਮੇਸ਼ਾ ਤਿਆਰ ਹੋ। ਜੇਕਰ ਤੁਸੀਂ ਖੁਦ ਨੂੰ ਮਜ਼ਬੂਤ ਦਿਖਾਓਗੇ ਤਾਂ ਸਨਮਾਨ ਖੁਦ ਬ ਖੁਦ ਮਿਲੇਗਾ। ਯਾਦ ਰੱਖੋ, ਨਿਡਰ ਲੋਕਾਂ ਦਾ ਲੋਕ ਖੁਦ ਸਨਮਾਨ ਕਰਦੇ ਹਨ। ਨੰਬਰ ਤਿੰਨ, ਹਰ ਸਮੇਂ ਉਪਲਬਧ ਰਹਿਣਾ ਛੱਡ ਦਿਓ। ਤੁਸੀਂ ਸੁਣਿਆ ਹੋਵੇਗਾ, ਕਿਸੇ ਵੀ ਚੀਜ਼ ਦੀ ਜ਼ਿਆਦਾ ਉਪਲਬਧਤਾ ਉਸ ਦੀ ਕੀਮਤ ਘੱਟ ਕਰ ਦਿੰਦੀ ਹੈ। ਜੇਕਰ ਤੁਸੀਂ ਹਰ ਜਗ੍ਹਾ ਵਾਰ-ਵਾਰ ਜਾਂਦੇ ਹੋ ਜਾਂ ਕਿਸੇ ਦੇ ਲਈ ਉਸੇ ਵੇਲੇ ਹਾਜ਼ਰ ਹੋ ਜਾਂਦੇ ਹੋ ਤਾਂ ਇਸ ਨਾਲ ਤੁਹਾਡੀ ਕੀਮਤ ਘੱਟ ਹੁੰਦੀ ਹੈ। ਲੋਕ ਇਹ ਸੋਚਣ ਲੱਗਦੇ ਹਨ ਕਿ ਇਸ ਨੂੰ ਤਾਂ ਕੋਈ ਬੁਲਾਉਂਦਾ ਹੀ ਨਹੀਂ, ਇਹ ਖੁਦ ਹੀ ਆ ਜਾਵੇਗਾ, ਤਾਂ ਫਿਰ ਤੁਹਾਨੂੰ ਕੋਈ ਸੀਰੀਅਸ ਨਹੀਂ ਲੈਂਦਾ। ਇਸ ਲਈ ਜ਼ਰੂਰੀ ਹੈ ਕਿ ਲੋਕਾਂ ਤੋਂ ਥੋੜ੍ਹਾ ਇੰਤਜ਼ਾਰ ਕਰਵਾਓ, ਥੋੜ੍ਹਾ ਸਮਾਂ ਲਓ, ਤਾਂ ਹੀ ਉਹ ਤੁਹਾਡਾ ਸਨਮਾਨ ਕਰਨਗੇ ਤੇ ਤੁਹਾਡੀ ਕੀਮਤ ਵਧੇਗੀ। ਨੰਬਰ ਚਾਰ, ਆਪਣੀ ਜ਼ੁਬਾਨ ਨੂੰ ਪੂਰਾ ਕਰੋ। ਅੱਜ ਦੇ ਦੌਰ 'ਚ ਬਹੁਤ ਘੱਟ ਲੋਕ ਇਹੋ ਜਿਹੇ ਹੁੰਦੇ ਹਨ ਜੋ ਆਪਣੇ ਕੀਤੇ ਗਏ ਵਾਅਦਿਆਂ ਤੇ ਖਰੇ ਉਤਰਦੇ ਹਨ। ਜੇਕਰ ਤੁਸੀਂ ਸੋਚ ਰਹੇ ਹੋ ਕਿ ਆਪਣੀ ਕੀਮਤ ਕਿਵੇਂ ਵਧਾਈਏ, ਤਾਂ ਖੁਦ ਨੂੰ ਇਸ ਤਰ੍ਹਾਂ ਦਾ ਬਣਾਓ ਕਿ ਲੋਕ ਤੁਹਾਡੇ ਤੇ ਵਿਸ਼ਵਾਸ ਕਰਨ ਨੂੰ ਤਿਆਰ ਹੋ ਜਾਣ। ਕਹਿਣ ਦਾ ਮਤਲਬ ਹੈ, ਆਪਣੀ ਜ਼ੁਬਾਨ ਨੂੰ ਹਮੇਸ਼ਾ ਪੂਰੀ ਕਰੋ। ਤੁਸੀਂ ਕਿਸੇ ਦਾ ਕੁਝ ਨਾ ਨਾ ਕਹਿ ਦਿੱਤਾ, ਤੁਸੀਂ ਉਸ ਨੂੰ ਪੂਰਾ ਨਾ ਕਰੋ। ਇਹੋ ਜਿਹੇ ਵਿਅਕਤੀ ਨੂੰ ਲੋਕ ਬਹੁਤ ਜ਼ਿਆਦਾ ਮਹੱਤਵ ਦਿੰਦੇ ਹਨ, ਉਸ ਦੀ ਇੱਜ਼ਤ ਹਰ ਜਗ੍ਹਾ ਹੁੰਦੀ ਹੈ। ਨੰਬਰ ਪੰਜ, ਸਮਾਜਿਕ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਓ। ਪਿੰਡ ਸ਼ਹਿਰ ਦੇ ਲੋਕ ਤੁਹਾਨੂੰ ਉਦੋਂ ਪਹਿਚਾਣਦੇ ਹਨ ਜਦ ਤੁਸੀਂ ਸਮਾਜਿਕ ਕੰਮਾਂ ਵਿੱਚ ਹਿੱਸਾ ਲੈਂਦੇ ਹੋ ਤੇ ਆਪਣੀ ਹਾਜ਼ਰੀ ਲਗਵਾਉਂਦੇ ਹੋ। ਸੁਸਾਇਟੀ 'ਚ ਆਪਣੀ ਰਿਸਪੈਕਟ ਵਧਾਉਣ ਲਈ ਇਹ ਕੰਮ ਬਹੁਤ ਜ਼ਰੂਰੀ ਹੈ। ਇਹੀ ਉਹ ਮੌਕੇ ਹੁੰਦੇ ਹਨ ਜਦ ਤੁਹਾਡੇ ਤੇ ਸਾਰਿਆਂ ਦੀ ਨਜ਼ਰ ਹੁੰਦੀ ਹੈ। ਲੋਕ ਤੁਹਾਡੇ ਕੰਮ ਤੋਂ ਪ੍ਰਭਾਵਿਤ ਹੁੰਦੇ ਹਨ ਤੇ ਉਹਨਾਂ ਦੇ ਮਨ ਵਿੱਚ ਤੁਹਾਡੇ ਲਈ ਇੱਜ਼ਤ ਵੱਧਦੀ ਹੀ ਹੈ। ਇਸ ਲਈ ਜਦ ਵੀ ਪਿੰਡ ਜਾਂ ਸ਼ਹਿਰ ਲਈ ਕੋਈ ਧਰਮ ਦਾ ਕੰਮ ਕਰਨ ਦਾ ਮੌਕਾ ਮਿਲੇ ਤਾਂ ਜ਼ਰੂਰ ਕਰੋ। ਨੰਬਰ ਛੇ, ਸਮੇਂ ਦਾ ਸਦਉਪਯੋਗ ਕਰੋ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਆਪਣੀ ਅਲੱਗ ਤੇ ਸ਼ਾਨਦਾਰ ਰੈਪੂਟੇਸ਼ਨ ਕਿਵੇਂ ਬਣਾਈ ਜਾਵੇ, ਤਾਂ ਸਮੇਂ ਨੂੰ ਖਰਾਬ ਕਰਨਾ ਛੱਡ ਦਿਓ। ਅਸੀਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਦੇਖਿਆ ਹੈ ਜੋ ਆਪਣੀ ਜ਼ਿੰਦਗੀ ਨੂੰ ਇੰਨੇ ਅਨੁਸ਼ਾਸਨ ਨਾਲ ਜਿਉਂਦੇ ਹਨ ਕਿ ਉਹਨਾਂ ਦੀ ਬਰਾਬਰੀ ਕਰਨਾ ਮੁਸ਼ਕਲ ਹੈ। ਯਕੀਨ ਮੰਨੋ, ਹਰ ਵਿਅਕਤੀ ਇਹੋ ਜਿਹੇ ਲੋਕਾਂ ਦੀ ਇੱਜ਼ਤ ਕਰਦਾ ਹੈ, ਪਰ ਜੇਕਰ ਤੁਸੀਂ ਆਪਣੇ ਸਮੇਂ ਨੂੰ ਐਵੇਂ ਹੀ ਬਰਬਾਦ ਕਰ ਰਹੇ ਹੋ ਤਾਂ ਕੋਈ ਵੀ ਤੁਹਾਨੂੰ ਪਸੰਦ ਨਹੀਂ ਕਰੇਗਾ। ਸਾਰੇ ਲੋਕ ਤੁਹਾਡੇ ਬਾਰੇ ਤਾਨੇ ਵੀ ਮਾਰਨਗੇ। ਇਸ ਲਈ ਖਾਲੀ ਸਮੇਂ ਵਿੱਚ ਕੋਈ ਇਹੋ ਜਿਹਾ ਕੰਮ ਕਰੋ ਜਿਸ ਨਾਲ ਨਾ ਸਿਰਫ ਤੁਹਾਨੂੰ ਬਲਕਿ ਕਿਸੇ ਹੋਰ ਨੂੰ ਵੀ ਫਾਇਦਾ ਮਿਲ ਸਕੇ। ਨੰਬਰ ਸੱਤ, ਸਕਸੈਸਫੁਲ ਬਣੋ। ਜੇਕਰ ਤੁਸੀਂ ਕਿਸੇ ਵੀ ਖੇਤਰ ਵਿੱਚ ਸਫਲ ਹੋ ਜਾਂਦੇ ਹੋ ਤਾਂ ਲੋਕ ਤੁਹਾਡੀ ਖੁਦ ਬ ਖੁਦ ਇੱਜ਼ਤ ਕਰਨਗੇ। ਫਿਰ ਤੁਹਾਨੂੰ ਇਹ ਜਾਣਨ ਦੀ ਜ਼ਰੂਰਤ ਨਹੀਂ ਪੈਂਦੀ ਕਿ ਆਪਣੀ ਇੱਜ਼ਤ ਕਿਵੇਂ ਵਧਾਈ ਜਾਵੇ। ਅੱਜ ਦੇ ਦੌਰ ਵਿੱਚ ਲੋਕ ਸਿਰਫ ਸਕਸੈਸਫੁਲ ਲੋਕਾਂ ਦੀ ਹੀ ਕਦਰ ਕਰਦੇ ਹਨ। ਤੁਸੀਂ ਚਾਹੇ ਕਿੰਨੇ ਵੀ ਪੜ੍ਹੇ ਲਿਖੇ ਕਿਉਂ ਨਾ ਹੋਵੋ, ਜੇਕਰ ਤੁਸੀਂ ਸਫਲ ਨਹੀਂ ਹੋ, ਨਾ ਤੁਹਾਡੇ ਕੋਲ ਕੋਈ ਚੰਗੀ ਨੌਕਰੀ ਹੈ ਤੇ ਨਾ ਹੀ ਕੋਈ ਬਿਜਨਸ, ਤਾਂ ਲੋਕ ਤੁਹਾਨੂੰ ਪੁੱਛਦੇ ਤੱਕ ਨਹੀਂ। ਇਸ ਲਈ ਜਿੰਨੇ ਵੀ ਨੌਜਵਾਨ ਹਨ, ਉਹਨਾਂ ਨੂੰ ਸਭ ਤੋਂ ਪਹਿਲਾਂ ਆਪਣੇ ਕਰੀਅਰ ਤੇ ਧਿਆਨ ਦੇਣਾ ਚਾਹੀਦਾ ਹੈ। ਸਫਲ ਹੋ ਗਏ ਤਾਂ ਲੋਕ ਖੁਦ ਤੁਹਾਡੀ ਰਿਸਪੈਕਟ ਕਰਨਗੇ।
ਨੰਬਰ ਅੱਠ, ਦੂਜਿਆਂ ਤੋਂ ਜ਼ਿਆਦਾ ਨੌਲੇਜ ਹਾਸਿਲ ਕਰੋ। ਜੇਕਰ ਤੁਸੀਂ ਆਪਣੇ ਮੁਹੱਲੇ ਜਾਂ ਪਿੰਡ ਵਿੱਚ ਸਭ ਤੋਂ ਜ਼ਿਆਦਾ ਸਨਮਾਨ ਪਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਦੂਜਿਆਂ ਦੀ ਤੁਲਨਾ ਜ਼ਿਆਦਾ ਗਿਆਨ ਹਾਸਿਲ ਕਰਨਾ ਹੋਵੇਗਾ। ਤੁਹਾਨੂੰ ਹਰ ਤਰ੍ਹਾਂ ਨਾਲ ਖੁਦ ਨੂੰ ਅਪਡੇਟ ਰੱਖਣਾ ਹੋਵੇਗਾ, ਤਾਂ ਜੋ ਤੁਸੀਂ ਜਦੋਂ ਬੋਲੋ ਤਾਂ ਸਾਰੇ ਲੋਕ ਧਿਆਨ ਨਾਲ ਸੁਣਨ। ਇਸ ਦੇ ਲਈ ਨਿਯਮਿਤ ਤੌਰ ਤੇ ਅਖਬਾਰ ਪੜ੍ਹੋ, ਨਵੀਆਂ-ਨਵੀਆਂ ਚੀਜ਼ਾਂ ਸਿੱਖੋ। ਯਾਦ ਰੱਖੋ, ਜੋ ਵਿਅਕਤੀ ਜਿੰਨਾ ਜ਼ਿਆਦਾ ਗਿਆਨੀ ਹੁੰਦਾ ਹੈ, ਲੋਕ ਉਸ ਦੀ ਓਨੀ ਜ਼ਿਆਦਾ ਇੱਜ਼ਤ ਕਰਦੇ ਹਨ। ਨੰਬਰ ਨੌ, ਬੇਧੜਕ ਜਵਾਬ ਦਿਓ। ਅੱਜ ਦਾ ਦੌਰ ਇਸ ਤਰ੍ਹਾਂ ਦਾ ਹੈ ਜਿੱਥੇ ਕਮਜ਼ੋਰ ਵਿਅਕਤੀ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜੇਕਰ ਤੁਸੀਂ ਇੱਕ ਵਾਰ ਕਿਸੇ ਤੋਂ ਦਬ ਗਏ ਤਾਂ ਫਿਰ ਉਹ ਵਾਰ-ਵਾਰ ਤੁਹਾਨੂੰ ਤਾਨੇ ਮਾਰੇਗਾ ਤੇ ਦੇਖਦੇ ਹੀ ਦੇਖਦੇ ਬਾਕੀ ਲੋਕ ਵੀ ਤੁਹਾਡੇ ਮਜ਼ੇ ਲੈਣ ਲੱਗਣਗੇ। ਤੁਹਾਨੂੰ ਇਸ ਤਰ੍ਹਾਂ ਹੋਣ ਤੋਂ ਰੋਕਣਾ ਹੋਵੇਗਾ। ਜੇਕਰ ਕੋਈ ਤੁਹਾਡੇ ਤੇ ਟੌਂਟ ਕੱਸਦੇ ਹੋਏ ਤੁਹਾਡੇ ਨਾਲ ਗੱਲ ਕਰ ਰਿਹਾ ਹੈ, ਤਾਂ ਉਸ ਨੂੰ ਅੱਖਾਂ ਨਾਲ ਅੱਖਾਂ ਮਿਲਾ ਕੇ ਬੇਧੜਕ ਜਵਾਬ ਦਿਓ, ਤਾਂ ਜੋ ਉਹ ਵਿਅਕਤੀ ਤੇ ਦੂਜੇ ਲੋਕ ਸਮਝ ਜਾਣ ਕਿ ਇਹ ਬੰਦਾ ਕਾਬੂ 'ਚ ਆਉਣ ਵਾਲਾ ਨਹੀਂ ਹੈ। ਯਾਦ ਰੱਖੋ, ਅੱਜ ਕੱਲ੍ਹ ਆਪਣੀ ਰਿਸਪੈਕਟ ਖੁਦ ਬਣਾਉਣੀ ਤੇ ਖੁਦ ਕਰਵਾਉਣੀ ਪੈਂਦੀ ਹੈ। ਨੰਬਰ ਦਸ, ਆਪਣੇ ਟੈਲੈਂਟ ਨੂੰ ਸ਼ੋਅ ਕਰੋ। ਕੁਝ ਲੋਕ ਹਰ ਵਕਤ ਇਹੀ ਸੋਚਦੇ ਰਹਿੰਦੇ ਹਨ ਕਿ ਆਪਣੀ ਵੈਲਿਊ ਕਿਵੇਂ ਵਧਾਈਏ, ਪਰ ਉਸ ਦੇ ਲਈ ਜੋ ਜ਼ਰੂਰੀ ਕਦਮ ਹੁੰਦੇ ਹਨ ਉਹ ਨਹੀਂ ਚੁੱਕਦੇ। ਜੀ ਹਾਂ, ਲੋਕ ਇੱਜ਼ਤ ਕਰਦੇ ਹਨ ਟੈਲੈਂਟ ਦੀ, ਕਿਸੇ ਵਿਅਕਤੀ ਦੀ ਨਹੀਂ। ਉਹ ਦੌਰ ਗਿਆ ਜਦ ਸਿਰਫ ਇਨਸਾਨ ਦੀ ਇੱਜ਼ਤ ਕੀਤੀ ਜਾਂਦੀ ਸੀ। ਅੱਜ ਦੇ ਸਮੇਂ 'ਚ ਰਿਸਪੈਕਟ ਪਾਉਣ ਲਈ ਤੁਹਾਨੂੰ ਆਪਣੇ ਅੰਦਰ ਛੁਪੇ ਹੁਨਰ ਨੂੰ ਦੁਨੀਆ ਦੇ ਸਾਹਮਣੇ ਲਿਆਉਣਾ ਹੋਵੇਗਾ, ਤਾਂ ਹੀ ਲੋਕ ਤੁਹਾਨੂੰ ਖਾਸ ਸਮਝਣਗੇ। ਇਸ ਲਈ ਤੁਹਾਡੇ ਅੰਦਰ ਜਿੰਨੇ ਵੀ ਚੰਗੇ ਗੁਣ ਤੇ ਹੁਨਰ ਹਨ, ਉਹਨਾਂ ਨੂੰ ਬਾਹਰ ਕੱਢੋ, ਦੁਨੀਆ ਨੂੰ ਦਿਖਾਓ ਕਿ ਤੁਸੀਂ ਕੁਝ ਅਲੱਗ ਹੋ। ਨੰਬਰ ਗਿਆਰਾਂ, ਆਪਣੀ ਸੁੱਖ ਸੁਵਿਧਾ ਤੇ ਖਰਚ ਕਰੋ। ਅੱਜ ਕੱਲ੍ਹ ਦਾ ਜ਼ਮਾਨਾ ਦਿਖਾਵੇ ਦਾ ਹੈ। ਜੇਕਰ ਤੁਸੀਂ ਸਿਰਫ ਪੈਸੇ ਕਮਾ ਕੇ ਜਮ੍ਹਾਂ ਕਰਦੇ ਰਹੋਗੇ ਤੇ ਉਹਨਾਂ ਦਾ ਉਪਯੋਗ ਬਿਲਕੁਲ ਨਹੀਂ ਕਰੋਗੇ, ਤਾਂ ਲੋਕ ਤੁਹਾਨੂੰ ਕੰਜੂਸ ਕਹਿਣਗੇ। ਤੁਹਾਡੀ ਰਿਸਪੈਕਟ ਕਰਨਾ ਤਾਂ ਦੂਰ, ਉਹ ਲੋਕ ਤੁਹਾਡਾ ਮਜ਼ਾਕ ਉਡਾਉਣਗੇ। ਜੇਕਰ ਤੁਹਾਡੇ ਕੋਲ ਪੈਸਾ ਹੈ ਤਾਂ ਉਸ ਨੂੰ ਸਿਰਫ ਜਮ੍ਹਾਂ ਕਰਨ ਦਾ ਲਾਲਚ ਨਾ ਕਰੋ। ਆਪਣੇ ਪੈਸੇ ਨਾਲ ਕੁਝ ਇਹੋ ਜਿਹਾ ਕਰੋ, ਚੀਜ਼ਾਂ ਖਰੀਦੋ, ਆਪਣੇ ਲਈ ਸੁੱਖ ਸੁਵਿਧਾ ਜੁਟਾਓ, ਜਿਸ ਨਾਲ ਲੋਕ ਤੁਹਾਡਾ ਸਟਾਈਲ ਤੇ ਜਿਉਣ ਦਾ ਤਰੀਕਾ ਦੇਖ ਕੇ ਪ੍ਰਭਾਵਿਤ ਹੋਣ। ਨੰਬਰ ਬਾਰਾਂ, ਔਰਤ ਦੀ ਇੱਜ਼ਤ ਕਰੋ। ਸਮਾਜ ਵਿੱਚ ਔਰਤਾਂ ਦਾ ਖਾਸ ਸਥਾਨ ਹੁੰਦਾ ਹੈ। ਜੇਕਰ ਤੁਸੀਂ ਸੋਚ ਰਹੇ ਹੋ ਕਿ ਆਪਣੀ ਚੰਗੀ ਰੈਪੂਟੇਸ਼ਨ ਕਿਵੇਂ ਬਣਾਈਏ, ਤਾਂ ਸਭ ਤੋਂ ਪਹਿਲਾਂ ਔਰਤਾਂ ਦੀ ਇੱਜ਼ਤ ਕਰਨਾ ਸਿੱਖੋ। ਯਾਦ ਰੱਖੋ, ਔਰਤਾਂ ਦੁਆਰਾ ਕੀਤੀ ਗਈ ਪਬਲਿਸਿਟੀ ਬਹੁਤ ਜਲਦੀ ਫੈਲਦੀ ਹੈ। ਜੇਕਰ ਤੁਸੀਂ ਵੀ ਔਰਤਾਂ ਦੀ ਇੱਜ਼ਤ ਕਰੋਗੇ ਤਾਂ ਤੁਹਾਡੇ ਪਿੰਡ ਤੇ ਮੁਹੱਲੇ ਵਿੱਚ ਤੁਹਾਡੀ ਚਰਚਾ ਹੋਵੇਗੀ। ਪਰ ਜੇਕਰ ਤੁਸੀਂ ਔਰਤਾਂ ਦੀ ਨਜ਼ਰ ਵਿੱਚ ਟਿਕ ਗਏ ਤਾਂ ਆਪਣੀ ਇੱਜ਼ਤ ਵਧਾਉਣ ਬਾਰੇ ਸੋਚਣਾ ਵੀ ਨਹੀਂ, ਕਿਉਂਕਿ ਇਸ ਤੋਂ ਬਾਅਦ ਤੁਹਾਡੀ ਗੁਆਚੀ ਰੈਪੂਟੇਸ਼ਨ ਵਾਪਸ ਆਉਣੀ ਬਹੁਤ ਹੀ ਮੁਸ਼ਕਲ ਹੈ। ਨੰਬਰ ਤੇਰਾਂ, ਕੁਝ ਅਲੱਗ ਕਰਕੇ ਦਿਖਾਓ। ਜੇਕਰ ਤੁਸੀਂ ਆਪਣੀ ਵੈਲਿਊ ਵਧਾਉਣਾ ਚਾਹੁੰਦੇ ਹੋ ਤਾਂ ਲੋਕਾਂ ਤੋਂ ਕੁਝ ਹਟਕੇ ਕਰਕੇ ਦਿਖਾਓ। ਇਹ ਇੱਕ ਇਹੋ ਜਿਹਾ ਤਰੀਕਾ ਹੈ ਜੋ ਇੱਕ ਝਟਕੇ ਵਿੱਚ ਤੁਸੀਂ ਇੱਜਤ ਵਧਾ ਸਕਦੇ ਹੋ। ਜੀ ਹਾਂ, ਸਧਾਰਨ ਜ਼ਿੰਦਗੀ ਤਾਂ ਸਾਰੇ ਜਿਉਂਦੇ ਹਨ, ਜ਼ਿਆਦਾਤਰ ਲੋਕ ਬਸ ਆਪਣੇ ਲਈ ਜਿਉਂਦੇ ਹਨ, ਪਰ ਜੇਕਰ ਤੁਸੀਂ ਕੁਝ ਅਲੱਗ ਕਰਕੇ ਦਿਖਾਓਗੇ ਤਾਂ ਲੋਕ ਤੁਹਾਨੂੰ ਹਮੇਸ਼ਾ ਯਾਦ ਰੱਖਣਗੇ। ਜਿਵੇਂ ਆਪਣੇ ਪਿੰਡ ਸ਼ਹਿਰ ਵਿੱਚ ਕੋਈ ਧਰਮ ਦਾ ਕੰਮ ਕਰੋ, ਇਸ ਤਰ੍ਹਾਂ ਦਾ ਕੰਮ ਕਰੋ ਜਿਸ ਨਾਲ ਗਰੀਬ ਲੋਕਾਂ ਨੂੰ ਲੰਮੇ ਸਮੇਂ ਤੱਕ ਫਾਇਦਾ ਮਿਲ ਸਕੇ। ਨੰਬਰ ਚੌਦਾਂ, ਆਪਣੀ ਕਮਜ਼ੋਰੀ ਕਿਸੇ ਨੂੰ ਨਾ ਦੱਸੋ। ਇੱਕ ਮਜ਼ਬੂਤ ਇਨਸਾਨ ਉਹੀ ਹੈ ਜੋ ਆਪਣੇ ਦੁੱਖ ਇਕੱਲੇ ਸਹਿ ਲੈਂਦਾ ਹੈ ਤੇ ਖੁਸ਼ੀਆਂ ਨੂੰ ਸਾਰਿਆਂ ਦੇ ਨਾਲ ਵੰਡਦਾ ਹੈ। ਇਹੋ ਜਿਹਾ ਮਨੁੱਖ ਇੱਜਤ ਦਾ ਹੱਕਦਾਰ ਹੁੰਦਾ ਹੈ। ਇਹੋ ਜਿਹੀ ਖੂਬੀ ਹਰ ਕਿਸੇ ਵਿੱਚ ਹੋਣੀ ਚਾਹੀਦੀ ਹੈ। ਅੱਜ ਕੱਲ੍ਹ ਦੇ ਦੌਰ ਵਿੱਚ ਲੋਕ ਦੂਜਿਆਂ ਦੀ ਕਮਜ਼ੋਰੀ ਫੜਨ ਤੇ ਉਸਨੂੰ ਆਪਣੇ ਫਾਇਦੇ ਲਈ ਇਸਤੇਮਾਲ ਕਰਨ ਵਿੱਚ ਲੱਗੇ ਰਹਿੰਦੇ ਹਨ। ਜੇਕਰ ਤੁਸੀਂ ਆਪਣੀ ਕਮਜ਼ੋਰੀ ਕਿਸੇ ਨੂੰ ਦੱਸ ਦਿੱਤੀ ਤਾਂ ਲੋਕ ਉਸੇ ਨੂੰ ਨਿਸ਼ਾਨਾ ਬਣਾ ਕੇ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਨ। ਇਸ ਲਈ ਆਪਣੀ ਕਮਜ਼ੋਰੀ ਨੂੰ ਖੁਦ ਤੱਕ ਸੀਮਿਤ ਰੱਖੋ, ਖੁਦ ਨੂੰ ਮਜ਼ਬੂਤ ਬਣਾਓ ਤਾਂ ਜੋ ਲੋਕ ਤੁਹਾਡੀ ਇੱਜਤ ਕਰਨ। ਨੰਬਰ ਪੰਦਰਾਂ, ਸਭ ਦੇ ਨਾਲ ਪਿਆਰ ਨਾਲ ਰਹੋ। ਇੱਜਤ ਉਸੇ ਵਿਅਕਤੀ ਦੀ ਹੁੰਦੀ ਹੈ ਜੋ ਦੂਜਿਆਂ ਦੀ ਇੱਜਤ ਕਰਦਾ ਹੈ। ਜੇਕਰ ਤੁਸੀਂ ਹਰ ਕਿਸੇ ਨਾਲ ਲੜਾਈ ਝਗੜਾ ਕਰੋਗੇ ਤਾਂ ਸਮਾਜ ਵਿੱਚ ਤੁਹਾਡੀ ਛਵੀ ਖਰਾਬ ਹੋਵੇਗੀ ਤੇ ਕੋਈ ਵੀ ਤੁਹਾਡਾ ਸਨਮਾਨ ਨਹੀਂ ਕਰੇਗਾ। ਚੰਗਾ ਵਰਤਾਵ ਇੱਕ ਇਹੋ ਜਿਹੀ ਖੂਬੀ ਹੈ ਜੋ ਅਨਪੜ੍ਹ ਤੇ ਗਰੀਬ ਵਿਅਕਤੀ ਨੂੰ ਵੀ ਇੱਜਤ ਦਿਵਾ ਸਕਦੀ ਹੈ। ਚਾਹੇ ਕੋਈ ਛੋਟਾ ਹੋਵੇ ਜਾਂ ਵੱਡਾ, ਸਭ ਨਾਲ ਪਿਆਰ ਨਾਲ ਗੱਲ ਕਰੋ। ਜਦ ਕਿ ਲੋਕਾਂ ਦੇ ਨਾਲ ਸਮਾਂ ਬਿਤਾਓ ਤਾਂ ਹੱਸਦੇ ਮੁਸਕਰਾਉਂਦੇ ਰਹੋ। ਇਹ ਛੋਟੀ ਜਿਹੀ ਆਦਤ ਤੁਹਾਡੇ ਵਰਤਾਵ ਨੂੰ ਖਾਸ ਬਣਾ ਦੇਵੇਗੀ ਤੇ ਯਕੀਨ ਮੰਨਿਓ, ਹਰ ਵਿਅਕਤੀ ਇਸ ਤੋਂ ਪ੍ਰਭਾਵਿਤ ਹੋ ਕੇ ਤੁਹਾਡੀ ਇੱਜ਼ਤ ਕਰੇਗਾ। ਦੋਸਤੋ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰਨਾ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।